ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਤੇ ਸਿੱਖਿਆ ਨੂੰ ਬਿਹਤਰ ਕਰਨ ਦੇ ਵਾਅਦੇ ਨਾਲ ਸੱਤਾ ਦੇ ਵਿੱਚ ਆਈ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰ੍ਹਾਂ ਸਿੱਖਿਆ ਤੇ ਸਿਹਤ ਸੇਵਾਵਾਂ ਤੋਂ ਭੱਜ ਰਹੀ ਹੈ, ਇਸ ਦਾ ਇੱਕ ਤਾਜ਼ਾ ਉਦਾਹਰਣ ਦੇਖਣ ਨੂੰ ਮਿਲਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜ ਸਰਕਾਰੀ ਹਸਪਤਾਲਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਜਿਹੜੀ ਉਹ ਹੋ ਚੁੱਕੀ ਹੈ ਤੇ ਉਹਦੇ ਵਿੱਚ ਉਹਨਾਂ ਹਸਪਤਾਲਾਂ ਦੇ ਸਰਵੇ ਵੀ ਹੋ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਮੋਗਾ ਦਾ ਸਿਵਲ ਹਸਪਤਾਲ ਵੀ ਸ਼ਾਮਲ ਹੈ। ਸੋ ਇਸ ਸਬੰਧ ਦੇ ਵਿੱਚ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਵੱਲੋਂ ਇੱਕ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ ਅੱਜ ਮੋਗੇ ਦੀ ਧਰਤੀ ਤੋਂ, ਜਿਹਦਾ ਅੱਜ ਪਹਿਲੀ ਕਨਵੈਨਸ਼ਨ ਹੈ ਜਿਹੜੀ ਕਾਮਰੇਡ ਨਛੱਤਰ ਸਿੰਘ ਭਵਨ ਮੋਗਾ ਦੇ ਵਿੱਚ ਹੋਈ ਹੈ। ਤੇ ਸਾਡੇ ਨਾਲ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਦੇ ਪ੍ਰਧਾਨ ਡਾਕਟਰ ਗਗਨਦੀਪ ਸਿੰਘ ਜੀ ਜੁੜੇ ਹੋਏ ਆ। ਆਪਾਂ ਉਹਨਾਂ ਤੋਂ ਇਹ ਸਾਰੀ ਜਾਣਕਾਰੀ ਲਵਾਂਗੇ। ਇਸ ਤੋਂ ਬਾਅਦ ਇਹਨਾਂ ਵੱਲੋਂ ਇਹ ਮਾਰਚ ਵੀ ਕੀਤਾ ਜਾਣਾ ਸ਼ਹਿਰ ਦੇ ਵਿੱਚ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਇਹ ਸਾਰਾ ਮਸਲਾ ਹੈਗਾ? GDB News ਦੇ ਦਰਸ਼ਕ ਜਾਣਨਾ ਚਾਹੁੰਦੇ ਤੁਹਾਡੇ ਤੋਂ।
ਦੇਖੋ, ਇਹ ਮਸਲਾ ਤਕਰੀਬਨ 4 ਕੁ ਹਫ਼ਤੇ ਪਹਿਲਾਂ ਇੱਕ ਕੋਈ ਟੀਮ ਆਈ ਸੀਗੀ ਸਿਵਲ ਹਸਪੀਟਲ ਮੋਗਾ ਵਿਖੇ। ਤੇ ਉਸ ਕਹਿਣ ਨੂੰ ਤਾਂ ਸਰਵੇ ਕਰਨ ਆਈ ਸੀ, ਲੇਕਿਨ ਉਹ ਮੁਲਾਜ਼ਮਾਂ ਨੂੰ, ਡਾਕਟਰ ਨੂੰ ਪਤਾ ਲੱਗਿਆ ਵੀ ਇਹ, ਉਹਨਾਂ ਤੋਂ ਹੀ ਪਤਾ ਲੱਗਿਆ ਹੌਲੀ ਹੌਲੀ ਵੀ ਇਹ ਨਾ ਜਿਹੜੇ ਹਸਪੀਟਲ ਨੇ, ਕੁਝ ਹਸਪੀਟਲ ਸਰਕਾਰ ਟਰਾਇਲ ਬੇਸਿਸ ਤੇ ਪ੍ਰਾਈਵੇਟ ਕਰਨ ਜਾ ਰਹੀ ਹੈ, ਜਿਹਦੇ ਸਿਵਲ ਹਸਪਤਾਲ ਮੋਗਾ ਤੇ ਸਬ ਡਿਵੀਜ਼ਨ ਹਸਪੀਟਲ ਰਾਜਪੁਰਾ, ਫਿਰੋਜ਼ਪੁਰ, ਗੁਰਦਾਸਪੁਰ ਤੇ ਮੂਨਕ, ਇਹ ਹਸਪਤਾਲ ਸ਼ਾਮਲ ਨੇ।
ਅੱਛਾ ਜੀ।
ਇਹਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਔਰ ਮੈਂ ਧੰਨਵਾਦ ਕਰਦਾ ਵੀ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਤੇ ਮੁਲਾਜ਼ਮ ਸਾਥੀਆਂ ਨੇ ਉਸ ਚੀਜ਼ ਦਾ ਉਸ ਦਿਨ ਤੋਂ ਵਿਰੋਧ ਕੀਤਾ ਔਰ ਇਸ ਮੁੱਦੇ ਨੂੰ ਜਿਹੜਾ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸੀਂ ਪਿਛਲੇ ਹਫ਼ਤੇ ਮੀਟਿੰਗ ਕਰਕੇ ਇਸ ਚੀਜ਼ ਦਾ ਵਿਰੋਧ ਕਰਨ ਦਾ ਜਿਹੜਾ ਅਸੀਂ ਤਹੱਈਆ ਕੀਤਾ ਔਰ ਇੱਕ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਦਾ ਗਠਨ ਕੀਤਾ ਮੋਗੇ, ਔਰ ਮੋਗੇ ਤੋਂ ਹੀ ਅਸੀਂ ਅੱਜ ਪਹਿਲੀ ਕਨਵੈਨਸ਼ਨ ਕਰਕੇ ਇਸ ਮੁੱਦੇ ਨੂੰ ਜਨਤਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਹ ਜਿਹੜੀ ਸਰਕਾਰ ਸੱਤਾ ਦੇ ਵਿੱਚ ਹੈਗੀ ਹੈ, ਇਹ ਜਿਹੜਾ ਇਸ ਵਾਅਦੇ ਦੇ ਨਾਲ ਆਈ ਸੀ ਸਿਹਤ ਸੇਵਾਵਾਂ ਨੂੰ ਬਿਹਤਰ ਕਰਨ ਵਾਸਤੇ, ਔਰ ਇਹ ਜਿਹੜਾ ਉਲਟ ਪਾਸੇ ਨੂੰ ਚੱਲ ਰਹੀ ਆ ਹੁਣ, ਜਿਹੜਾ ਸਿਹਤ ਸੇਵਾਵਾਂ ਦੇ ਪ੍ਰਾਈਵੇਟਾਈਜੇਸ਼ਨ ਵਾਲੇ, ਪਹਿਲਾਂ ਹੀ ਜਿਹੜਾ ਲੈਬ ਵਗੈਰਾ ਹੈਗਾ ਉਹ ਤਾਂ ਇੱਕ ਤਰ੍ਹਾਂ ਦੇ ਨਾਲ ਪ੍ਰਾਈਵੇਟ ਹੋ ਚੁੱਕੀਆਂ, ਕ੍ਰਿਸ਼ਨਾ ਲੈਬ ਵਗੈਰਾ ਪੇਡ ਜਿਹੜੇ ਟੈਸਟ ਹੋ ਰਹੇ ਆ, ਤਾਂ ਕਿਵੇਂ ਦੇਖਦੇ ਹੋ ਇਹ ਸਾਰੇ ਘਟਨਾਕ੍ਰਮ?
ਦੇਖੋ ਜੀ, ਬੜਾ ਹੀ ਅਫਸੋਸ ਹੁੰਦਾ ਹੈ। ਬੜੇ ਚਾਅ ਨਾਲ ਅਸੀਂ ਸਾਰਿਆਂ ਨੇ ਇਹ ਸਰਕਾਰ ਲੈ ਕੇ ਆਂਦੀ ਸੀ ਤਾਂ ਕਿ ਅਸੀਂ ਜਿਹੜੇ ਲੋਕਾਂ ਨੂੰ ਘੱਟੋ ਘੱਟ ਬੁਨਿਆਦੀ ਜਿਹੜੀਆਂ ਸਿਹਤ ਸੇਵਾਵਾਂ ਨੇ ਔਰ ਸਿੱਖਿਆ ਨੇ, ਜਿਹੜੀਆਂ ਦੋ ਇੱਕ ਵੈਲਫੇਅਰ ਸਟੇਟ ਦੀਆਂ ਹੁੰਦੀਆਂ, ਜੋ ਮਹਿਕਮੇ ਜਿਹੜੇ ਉਹਨਾਂ ਨੇ ਕਰਨੇ ਹੁੰਦੇ ਆ, ਸੇਵਾ ਕਰਨੀ ਹੁੰਦੀ ਆ। ਲੇਕਿਨ ਬੜੇ ਅਫਸੋਸ ਆ ਵੀ ਇਹ ਇਹਨਾਂ ਚੀਜ਼ਾਂ ਤੋਂ ਹੀ ਸਰਕਾਰ ਜ਼ਿੰਮੇਵਾਰੀ ਤੋਂ ਭੱਜਦੀ ਹੋਈ ਹੌਲੀ ਹੌਲੀ ਇਹ ਸਿਹਤ ਸੇਵਾਵਾਂ ਦਾ ਜਿਹੜਾ ਬਜਟ ਘਟਾ ਕੇ, ਜੋ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਕਿ ਪਹਿਲਾਂ ਉਸ ਸੰਸਥਾ ਨੂੰ ਉੱਥੇ ਮੁਲਾਜ਼ਮ ਘਟਾ ਲਓ, ਨਵੀਂ ਭਰਤੀ ਨਾ ਕਰੋ, ਨਵੇਂ ਇੰਸਟਰੂਮੈਂਟ ਨਾ ਲੈ ਕੇ ਆਓ। ਹੌਲੀ ਹੌਲੀ ਲੋਕਾਂ ਨੂੰ ਲੱਗੇ ਵੀ ਯਾਰ ਇਹ ਹਸਪਤਾਲ ਚੱਲਣਾ ਨਹੀਂ ਹੈ, ਇਹਨੂੰ ਡੀਫੰਡ ਕਰੋ। ਫਿਰ ਡੀਫੰਡ ਕਰਕੇ ਲੋਕਾਂ ਨੂੰ ਸ਼ੋਅ ਕਰੋ, ਦੇਖੋ ਇਹ ਹਸਪਤਾਲ ਚੱਲਣਾ ਨਹੀਂ, ਤੇ ਲੋਕ ਆਪ ਮੁਹਾਰੇ ਕਹਿਣ ਯਾਰ ਇਹਨੂੰ ਇਦੂੰ ਦਾ ਪ੍ਰਾਈਵੇਟ ਹੋ ਜਾਵੇ। ਸਰਕਾਰ ਇਸ ਰਾਹ ਤੁਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੇਕਿਨ ਆਪਣੇ ਲੋਕ ਜਾਗਦੇ ਆ, ਅਸੀਂ ਵੀ ਜਾਗਦੇ ਆ, ਅਸੀਂ ਇਹ ਹੋਣ ਨਹੀਂ ਦੇ ਰਹੇ। ਤੇ ਸਰਕਾਰ ਨੇ ਪਹਿਲਾਂ ਕੋਸ਼ਿਸ਼ ਕੀਤੀ ਲੈਬ ਜਿਹੜੇ ਆ, ਇੱਕ ਪ੍ਰਾਈਵੇਟ ਲੈਬ ਨੂੰ ਠੇਕਾ ਦੇ ਕੇ ਹਸਪਤਾਲਾਂ ਦੇ ਜਿਹੜੇ ਲੈਬ ਨੇ, ਟੈਸਟ ਨੇ, ਉਹ ਪ੍ਰਾਈਵੇਟ ਲੈਬ ਨੂੰ ਦਿੱਤੇ ਆ, ਜਦੋਂ ਕਿ ਆਲਰੇਡੀ ਹੀ ਸਰਕਾਰੀ ਹਸਪਤਾਲਾਂ ਦੀ ਲੈਬ ਦੇ ਟੈਸਟ ਫ੍ਰੀ ਨੇ। ਤੇ ਫ੍ਰੀ ਦੀ ਥਾਂ ਤੇ ਇੱਕ ਸਸਤਾ ਜੇ ਮੈਂ ਜ਼ੀਰੋ ਜ਼ੀਰੋ ਰੁਪਏ ਪੈਸੇ ਖਰਚ ਹੋ ਰਹੇ ਤੇ ਮੈਂ 50 ਰੁਪਏ ਖਰਚ ਕਰਾਂ ਤਾਂ ਲੋਕਾਂ 50 ਰੁਪਏ ਮੇਰੇ ਤੇ ਬੋਝ ਪੈ ਗਿਆ। ਸਰਕਾਰ ਲੋਕਾਂ ਨੂੰ ਇਹ ਕਹਿ ਰਹੀ ਹੈ ਤੁਹਾਡੇ ਲਈ ਸਸਤੇ ਕਰਤੇ। ਟੈਸਟ ਪਹਿਲਾਂ ਹੀ ਫ੍ਰੀ ਸੀ, ਉਹਨਾਂ ਨੂੰ ਸਸਤੇ ਕਰਨ ਦਾ ਕੋਈ ਤੁਕ ਬਣਦੀ ਨਹੀਂ ਹੈ। ਆਲਰੇਡੀ ਫ੍ਰੀ ਵਾਲੇ ਟੈਸਟ ਹੌਲੀ ਹੌਲੀ ਖਤਮ ਕਰਕੇ, ਆਪਣੀ ਜ਼ਿੰਮੇਵਾਰੀ ਘਟਾ ਕੇ ਇੱਕ ਪ੍ਰਾਈਵੇਟ ਸੰਸਥਾ ਨੂੰ ਜਿਹੜੇ ਟੈਸਟ ਜਿਹੜੇ ਆ ਉਹਨਾਂ ਦੀ ਜ਼ਿੰਮੇਵਾਰੀ ਦੇ ਦਿੱਤੀ ਆ।
ਦਿੱਤੀ ਹੈ, ਬਿਲਕੁਲ
ਉਹ ਸਾਡੀ ਸਰਕਾਰ ਦੀ ਜਗ੍ਹਾ, ਸਰਕਾਰ ਦਾ ਖਰਚਾ, ਸਰਕਾਰ ਦਾ ਬਿਜਲੀ ਪਾਣੀ ਖਰਚਾ, ਜੋ ਉਹਨਾਂ ਨੂੰ ਆਪਣਾ ਇੱਕ ਪੈਰ ਰੱਖਣ ਨੂੰ, ਪੈਰਾ ਰੱਖਣ ਨੂੰ ਥਾਂ ਮਿਲ ਗਈ।
ਬਿਲਕੁਲ, ਸਾਰਾ ਇਨਫਰਾਸਟ੍ਰਕਚਰ, ਈਵਨ ਕਿ ਜਿਹੜਾ ਆਪਣਾ ਵੇਸਟੇਜ ਜਿਹੜਾ ਹੈਗਾ, ਬਾਇਓ ਵੇਸਟ ਵੀ ਸਰਕਾਰ
ਬਾਇਓ ਵੇਸਟ ਦਾ ਖਰਚਾ ਸਰਕਾਰ ਕਰ ਰਹੀ ਆ, ਬਿਜਲੀ ਪਾਣੀ ਦਾ ਖਰਚਾ ਸਰਕਾਰ ਕਰ ਰਹੀ ਆ। ਈਵਨ ਜੇ ਸੀਟੀ ਸਕੈਨ ਦੀ ਰਿਪੋਰਟਿੰਗ ਆ ਸਰਕਾਰੀ, ਉਹ ਸਰਕਾਰੀ ਡਾਕਟਰ ਰਿਪੋਰਟ ਕਰੂਗਾ ਜੇ ਉੱਥੇ ਰੇਡੀਓਲੋਜਿਸਟ ਹੋਊਗਾ।
ਬਿਲਡਿੰਗ ਪ੍ਰੋਵਾਈਡ ਵੀ ਕਰਵਾਈਆਂ। ਹੂੰ ਹੂੰ
ਸੋ ਇਹ ਇੱਕ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਸਿਰਫ ਇਹ ਸ਼ੋਅ ਕਰਨ ਲਈ ਅਸੀਂ ਤੁਹਾਨੂੰ ਵਧੀਆ ਸੇਵਾਵਾਂ ਦੇ ਰਹੇ ਹਾਂ, ਜਦ ਕਿ ਇਹ ਆਲਰੇਡੀ ਫ੍ਰੀ ਸਰਕਾਰ ਨੂੰ ਆਪਣੇ ਲੈਵਲ 'ਤੇ ਦੇਣੀਆਂ ਚਾਹੀਦੀਆਂ ਔਰ ਮੁਲਾਜ਼ਮ ਡਾਕਟਰ ਭਰਤੀ ਕਰਕੇ ਇਸ ਤੋਂ ਘੱਟ ਖਰਚੇ 'ਤੇ ਜਿਹੜੀ ਆਪਾਂ ਇਹ ਮਿਆਰੀ ਸਿਹਤ ਸੇਵਾਵਾਂ ਜਿਹੜੀਆਂ ਦੇ ਸਕਦੇ ਹਾਂ।
ਡਾਕਟਰ ਸਾਹਿਬ, ਜਦੋਂ ਪਿਛਲੀ ਸਰਕਾਰ ਗਈ ਸੀ ਲਗਭਗ 2% ਸਿੱਖਿਆ ਦਾ ਬਜਟ ਸੀ ਤੇ 1.5% ਆ ਜਿਹੜਾ ਹੈਗਾ ਉਹ ਸਿਹਤ ਦਾ ਬਜਟ ਸੀ। ਪਿਛਲੇ 4 ਸਾਲਾਂ ਦੇ ਵਿੱਚ ਕੋਈ ਬਜਟ ਦੇ ਵਿੱਚ ਕੋਈ ਇਜ਼ਾਫਾ ਹੋਇਆ ਤੇ?
ਪਰਸੈਂਟੇਜ ਦੇ ਹਿਸਾਬ ਨਾਲ ਕੋਈ ਇਜ਼ਾਫਾ ਨਹੀਂ ਹੋਇਆ, ਘਟਿਆ ਹੀ ਹੈ। ਕਹਿਣ ਨੂੰ ਸਰਕਾਰ ਆਪਣੇ ਅੰਕੜੇ ਪੇਸ਼ ਕਰ ਦੂ, ਅਸੀਂ ਇੰਨੇ ਕਰੋੜ ਵਧਾਇਆ, ਉਹ ਕਰੋੜ ਜੋ ਆਪਾਂ ਪਰਸੈਂਟੇਜ ਕਰਦੇ ਹਾਂ ਤਾਂ ਉਹ ਪਰਸੈਂਟੇਜ ਉਨੀ ਹੀ ਰਹਿੰਦੀ, ਸ਼ਾਇਦ ਘੱਟ ਭਾਵੇਂ ਜਾਂਦੀ ਹੋਵੇ। ਸੋ ਇਸ ਕਰਕੇ ਇਹ ਲੋਕਾਂ ਨੂੰ ਬਿਲਕੁਲ ਹੀ ਭੰਬਲ ਭੂਸੇ, ਜਿਵੇਂ ਬਾਕੀ ਚੀਜ਼ਾਂ 'ਚ ਭੰਬਲ ਭੂਸੇ 'ਚ ਪਾਉਂਦੀ ਸਰਕਾਰ, ਕਰਦੀ ਕੁਝ ਹੋਰ ਆ ਪਰ ਉਹਦਾ ਪ੍ਰਚਾਰ ਕੁਝ ਹੋਰ ਹੁੰਦਾ।
ਹੂੰ ਹੂੰ
ਇਹੀ ਚੀਜ਼ਾਂ ਜੇ ਆਪਾਂ ਜਿੰਨਾ ਪ੍ਰਚਾਰ ਤੇ ਸਰਕਾਰ ਪੈਸਾ ਖਰਾਬ ਕਰਦੀ ਕਿ ਉਹੀ ਆਪਾਂ ਸਿਹਤ ਸੇਵਾਵਾਂ 'ਤੇ ਲਾਈਏ ਤਾਂ ਮੇਰੇ ਖਿਆਲ ਲੋਕਾਂ ਨੂੰ ਵਧੀਆ ਤੇ ਮੁਫਤ ਤੇ ਚੰਗੀਆਂ ਮਿਆਰੀ ਸਿਹਤ ਸੇਵਾਵਾਂ ਜਿਹੜੀਆਂ ਮਿਲ ਸਕਣ।
ਡਾਕਟਰ ਸਾਹਿਬ, ਕੋਈ ਵੀ ਸੰਘਰਸ਼ ਜਿਹੜਾ ਲੋਕਾਂ ਦੀ ਪਾਰਟੀਸਪੇਸ਼ਨ ਬਿਨਾਂ ਕਾਮਯਾਬ ਨਹੀਂ ਹੁੰਦਾ। ਜੇ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰੀਏ, ਪੰਜਾਬ ਯੂਨੀਵਰਸਿਟੀ ਜਾਂ ਹੋਰ ਕਈ ਸੰਘਰਸ਼ਾਂ ਦੀ ਗੱਲ ਕਰੀਏ ਜਿਹੜੇ ਜਿੱਤੇ ਗਏ ਆ, ਸੋ ਇਸ ਸੰਘਰਸ਼ ਨੂੰ ਜਿੱਤਣ ਲਈ ਤੁਸੀਂ ਲੋਕਾਂ ਦੀ ਪਾਰਟੀਸਪੇਸ਼ਨ ਕਿਵੇਂ ਯਕੀਨੀ ਬਣਾਓਗੇ ਜੀ?
ਦੇਖੋ, ਇਹ ਮੈਂ ਬੜਾ ਕਲੀਅਰ ਇਸ ਚੀਜ਼ 'ਤੇ ਹਾਂ ਵੀ ਅਸੀਂ ਇਸ ਚੀਜ਼ ਤੋਂ ਕੁਛ ਨਹੀਂ ਖੱਟਣਾ, ਕਿਉਂਕਿ ਅਸੀਂ ਰਿਟਾਇਰ ਮੁਲਾਜ਼ਮ ਹਾਂ।
ਹੂੰ ਹੂੰ
ਸਾਡਾ ਸਿਰਫ ਅਸੀਂ ਦਿਲੋਂ ਹਸਪਤਾਲ ਨਾਲ ਜੁੜੇ ਹੋਣ ਕਰਕੇ ਅਸੀਂ ਇਹ ਜਿਹੜਾ ਕੰਮ ਸ਼ੁਰੂ ਕੀਤਾ, ਲੇਕਿਨ ਇਹ ਕੰਮ ਸਿਰਫ ਲੋਕਾਂ ਦੇ ਭਲਾਈ ਹੀ ਲਈ ਹੈ ਔਰ ਅਸੀਂ ਲੋਕਾਂ ਨੂੰ ਜੁੜਨਾ ਚਾਹੀਦਾ, ਲੋਕਾਂ ਨੂੰ ਅਪੀਲ ਕਰਦੇ ਹਾਂ।
ਤੇ ਲੋਕਾਂ ਨੂੰ ਜੁੜਨਾ ਚਾਹੀਦਾ।
ਅਸੀਂ ਲੋਕਾਂ ਦੀ ਲੜਾਈ ਜਿਹੜੀ ਅਸੀਂ ਲੜਨ ਲਈ ਅੱਗੇ ਆਪਣਾ ਜਿਹੜਾ ਫਰਜ਼ ਨਿਭਾਉਂਦੇ ਹੋਏ ਲੜਾਈ ਸ਼ੁਰੂ ਕੀਤੀ ਹੈ, ਲੇਕਿਨ ਉਹ ਲੜਾਈ ਜਿਹੜੀ ਆ ਉਹ ਤਾਂ ਹੀ ਅਸੀਂ ਜਿੱਤਾਂਗੇ ਜੇ ਉਹ ਲੋਕ ਜਿਨ੍ਹਾਂ ਵਾਸਤੇ ਲੜਾਈ ਲੜਦੇ ਆ ਜੋ ਉਹ ਆਪਣੀ ਸ਼ਮੂਲੀਅਤ ਕਰਨ ਔਰ ਇਸ ਇਕੱਠੇ ਹੋ ਕੇ ਅਸੀਂ ਆਵਾਜ਼ ਉਠਾਈਏ ਤਾਂ ਕਿ ਸਰਕਾਰ ਨੂੰ ਇਹ ਫੈਸਲਾ ਜਿਹੜਾ ਵਾਪਸ ਲੈਣ ਲਈ ਮਜਬੂਰ ਕਰੀਏ।
ਤੇ ਅੱਜ ਦੀ ਕਨਵੈਨਸ਼ਨ ਦੇ ਵਿੱਚ ਆਮ ਲੋਕ ਤੋਂ ਇਲਾਵਾ ਜਾਂ ਹੋਰ ਜਥੇਬੰਦੀਆਂ ਕਿੰਨੀਆਂ ਕੁ ਸ਼ਮੂਲੀਅਤ ਹੋਈ ਹੈ?
ਦੇਖੋ, ਸਾਰੀਆਂ ਜਿਹੜੀਆਂ ਸੰਘਰਸ਼ੀ ਜਥੇਬੰਦੀਆਂ ਨੇ ਉਹਨਾਂ ਨੇ ਆਪਣਾ ਫਰਜ਼ ਸਮਝਿਆ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਯੂਨੀਅਨ, ਮੁਲਾਜ਼ਮ ਸਾਥੀ ਸਾਰੇ ਹੀ ਆਪਣਾ ਫਰਜ਼ ਸਮਝਦੇ ਹੋਏ ਇਸ 'ਚ ਸ਼ਾਮਲ ਹੋਏ ਆ ਔਰ ਇਸ ਤੋਂ ਅਸੀਂ ਉਮੀਦ ਕਰਦੇ ਕਿ ਇਸ ਤੋਂ ਅੱਗੇ ਜਿਹੜੇ ਕੋਈ ਵੀ ਫੈਸਲਾ ਲਵਾਂਗੇ ਉਹ ਇਸ ਤੋਂ ਵੱਧ ਜਿਹੜੇ ਵੱਧ ਚੜ੍ਹ ਕੇ ਹੋਰ ਸ਼ਮੂਲੀਅਤ ਕਰਨਗੇ।
ਸੋ ਇਹ ਸਨ ਡਾਕਟਰ ਗਗਨਦੀਪ ਸਿੰਘ, ਕਨਵੀਨਰ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਜ਼ਿਲ੍ਹਾ ਮੋਗਾ, ਇਹਨਾਂ ਨੇ ਦੱਸਿਆ ਹੈ ਕਿ ਵੀ ਪਿਛਲੇ 4 ਸਾਲਾਂ ਦੇ ਵਿੱਚ ਸਰਕਾਰ ਵੱਲੋਂ ਸਿਹਤ ਜਾਂ ਸਿੱਖਿਆ ਦੇ ਬਜਟ ਦੇ ਵਿੱਚ ਪਰਸੈਂਟੇਜ ਵਾਈਜ਼ ਕੋਈ ਵਾਧਾ ਨਹੀਂ ਕੀਤਾ ਗਿਆ ਔਰ ਉਹਦੇ ਨਾਲ ਨਾਲ ਜਿਹੜਾ ਹੈਗਾ ਪਹਿਲਾਂ ਹੀ ਜਿਹੜਾ ਪ੍ਰਾਈਵੇਟਾਈਜੇਸ਼ਨ ਦੇ ਰਸਤੇ ਤੇ ਚੱਲੀਆਂ ਸਿਹਤ ਸੇਵਾਵਾਂ ਨੂੰ ਹੋਰ ਤੇਜ਼ ਕੀਤਾ ਹੈ ਔਰ ਪੰਜਾਬ ਦੇ ਪੰਜ ਜਿਹੜੇ ਸਰਕਾਰੀ ਹਸਪਤਾਲ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੀ ਜਿਹੜੀ ਤਿਆਰੀ ਵਿੱਢੀ ਜਾ ਚੁੱਕੀ ਹੈ, ਸਰਵੇ ਹੋ ਚੁੱਕਿਆ ਹੈ ਔਰ ਕਿਸੇ ਵੀ ਵੇਲੇ ਜਿਹੜੇ ਹਸਪਤਾਲ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਜਾ ਸਕਦੇ ਆ। ਸੋ ਧੰਨਵਾਦ ਜੀ। GDB News ਵੱਲੋਂ ਕੈਮਰਾਮੈਨ ਹਰਭਜਨ ਭੋਨਾ ਦੇ ਨਾਲ ਮਹਿੰਦਰਪਾਲ ਲੂੰਬਾ।
ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਆਵਾਜ਼ ਦੋ, ਆਵਾਜ਼ ਦੋ, फिर जो हमसे टकराएगा, फिर जो हमसे टकराएगा।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿੱਜੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਿੱਜੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਹਸਪੀਟਲ ਵੇਚਣੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਹਸਪੀਟਲ ਵੇਚਣੇ।
ਬੰਦ ਕਰੋ, ਬੰਦ ਕਰੋ।
ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਿਹਤ ਸਹੂਲਤਾਂ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ।
ਸਿਹਤ ਸਹੂਲਤਾਂ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ। ਗਵਰਨਮੈਂਟ ਅਦਾਰੇ ਵੇਚਣੇ ਬੰਦ ਕਰੋ, ਬੰਦ ਕਰੋ।
ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਤਹਿਤ ਜਿਹੜੇ ਸਿਵਲ ਹਸਪਤਾਲ ਸਰਕਾਰ ਵੇਚ ਰਹੀ ਹੈ, ਕਾਰਪੋਰੇਟ ਘਰਾਣਿਆਂ ਨੂੰ ਵੇਚ ਰਹੀ ਹੈ। ਅੱਜ ਇਹ ਕੋਈ ਵਰਤਾਰਾ ਨਵਾਂ ਨਹੀਂ, ਪਰ ਸਾਨੂੰ ਇਹ ਸਰਕਾਰ ਤੋਂ ਆਸ ਨਹੀਂ ਸੀ। ਜਦੋਂ ਤੋਂ ਕੇਂਦਰ ਦੇ ਵਿੱਚ 2014 ਤੋਂ ਮੋਦੀ ਦੀ ਸਰਕਾਰ ਆਈ ਹੈ, ਉਹਨੇ ਜਿਹੜੇ ਸਾਡੇ ਜਨਤਕ ਅਦਾਰਿਆਂ ਨੂੰ ਵੇਚਣ ਲਈ ਬੜੀ ਜਿਹੜੀ ਕਾਹਲੀ ਦਿਖਾਈ ਹੈ। ਤੇ ਜਦੋਂ ਦੇ ਇਹ ਅਖੌਤੀ ਇਨਕਲਾਬੀ ਆਏ ਹੈ, ਇਹਨਾਂ ਦੇ ਏਜੰਡੇ ਤੇ ਹੈਲਥ ਤੇ ਐਜੂਕੇਸ਼ਨ ਸੀ, ਪਰ ਦੋਨਾਂ ਦਾ ਘਾਣ ਕਰਨ ਤੇ ਜਿਹੜੀ ਤੁਲੀ ਹੋਈ ਹੈ ਮਾਨ ਸਰਕਾਰ। ਕਹਿੰਦੇ ਕੁਝ ਹੈ, ਕਰਦੇ ਕੁਝ ਹੈ। ਵੈਸੇ ਕਸੂਰ ਜ਼ਿਆਦਾ ਉਹਨਾਂ ਦਾ ਨਹੀਂ, ਕਸੂਰ ਸਾਡਾ ਆਪਣਾ। ਅਸੀਂ ਧੜਾ ਧੜ ਵੋਟਾਂ ਪਾ ਕੇ ਉਹਨਾਂ ਦੇ 92 ਐਮਐਲਏ ਜਿਤਾਤੇ, ਤੇ ਅੱਜ ਜੇ ਉਹਨਾਂ ਦੇ 92 ਐਮਐਲਏ ਜਿਤਾਏ ਆ ਤੇ ਉਹ ਤੁਹਾਨੂੰ ਅੱਜ ਉਹਦਾ ਇਨਾਮ ਦੇ ਰਹੇ ਆ।